ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ, ਤੁਹਾਨੂੰ ਪਤਾ, 18 ਜਨਵਰੀ ਦਾ ਪੰਜਾਬ ਦੇ ਦਰਿਆਈ ਪਾਣੀਆਂ ਦੇ ਮਸਲੇ ਤੇ, ਫੈਡਰਲ ਸਿਸਟਮ ਤੇ, ਐਨਵਾਇਰਮੈਂਟ ਤੇ, ਕਿਸਾਨਾਂ ਦੇ ਕਰਜ਼ੇ ਤੇ, ਇਹਨਾਂ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ। ਤਿਆਰੀ ਵੱਡੀ ਜ਼ੋਰ ਸ਼ੋਰ ਨਾਲ ਸਾਰੇ ਪੰਜਾਬ 'ਚ ਹੋ ਰਹੀ ਹੈ। ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ, ਬਹੁਤ ਲੋਕਾਂ ਵਿੱਚ ਉਤਸ਼ਾਹ ਹੈ। ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ chandigarh 'ਚ ਹੋਏਗਾ, ਜਿਹੜਾ chandigarh ਦੀ ਧਰਤੀ ਤੇ ਹੀ ਲੱਗੇਗਾ, ਹਰ ਹਾਲਤ 'ਚ ਉੱਥੇ ਹੀ ਲੱਗੇਗਾ। ਇੱਕ ਇੱਥੇ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ। ਉਹਨਾਂ ਨੇ ਸਾਨੂੰ ਦੱਸਣਾ ਸੀ ਵੀ ਅਸੀਂ 34 ਸੈਕਟਰ ਦੀ ਗਰਾਊਂਡ ਮੰਗੀ ਹੈ, ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ। ਅੱਜ ਇੱਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਦੇ ਹਾਂ chandigarh ਐਡਮਿਨਿਸਟ੍ਰੇਸ਼ਨ ਨੂੰ, ਅਗਲੀ ਮੀਟਿੰਗ 6 ਤਾਰੀਖ ਨੂੰ ਹੈ ਇੱਥੇ ਹੀ, ਤੇ ਜੇ ਉਦੋਂ ਤੱਕ ਉਹਨਾਂ ਨੇ ਨਾ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ 6 ਤਾਰੀਖ ਨੂੰ ਇੱਥੋਂ ਐਲਾਨ ਕਰਾਂਗੇ chandigarh ਐਡਮਿਨਿਸਟ੍ਰੇਸ਼ਨ ਦੇ ਖਿਲਾਫ। ਦੂਸਰਾ, 28 ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ chandigarh ਚ ਆ ਰਿਹਾ, ਜਿਹਦੇ ਮੀਟਿੰਗ ਵਿੱਚ ਉਹਦਾ ਸਾਰਾ ਅਮਲਾ ਫੈਲਾ, ਮੁੱਖ ਮੰਤਰੀ ਪੰਜਾਬ ਤੇ ਉਹਦਾ ਅਮਲਾ ਫੈਲਾ, ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅਮਲਾ ਫੈਲਾ, ਸਾਰੇ ਹਾਜ਼ਰ ਹੋਣਗੇ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਭਈ 28 ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ। ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚਿੜਾਉਣ ਲਈ ਚੁਣਿਆ। ਉਸੇ ਦਿਨ ਇਹ ਆ ਰਹੇ ਨੇ, ਤਰੀਕ ਅੱਗੇ ਪਿੱਛੇ ਹੋ ਸਕਦੀ ਸੀ। ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ। ਅਸੀਂ ਫੇਰ ਵੀ ਇਹ ਤੈਅ ਕੀਤਾ ਹੈ, ਅਸੀਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। 28 ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ, ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ। ਇਸ ਤੋਂ ਇਲਾਵਾ ਮੈਂ ਦੱਸ ਚੁੱਕਾ 28 ਦੇ ਮੋਰਚੇ ਦੀ ਤਿਆਰੀ ਹੈ ਪੂਰੀ, ਹੈ 18 ਦੇ ਮੋਰਚੇ ਦੀ ਪੂਰੀ ਤਿਆਰੀ ਹੈ। ਉਹ 6 ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿੱਥੇ ਚੱਲਣਾ, ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ, ਉਹ ਅਸੀਂ ਕਲੀਅਰ ਕਰ ਦਿਆਂਗੇ। ਇੰਨੇ ਹੀ ਅੱਜ ਫੈਸਲੇ ਹੋਏ, ਕਿਉਂਕਿ ਮੇਨਲੀ ਮੋਰਚੇ ਦੀ ਸਮੀਖਿਆ ਕਰਨੀ ਸੀ ਵੀ ਕਿੰਨੀ ਤਿਆਰੀ ਹੈ, ਉਹ ਅਸੀਂ ਕੀਤੀ ਹੈ। ਵਿਚਾਲੇ ਇਹ 28 ਤਰੀਕ ਦਾ ਕੇਂਦਰੀ ਟੀਮ ਆ ਰਹੀ ਹੈ, ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ, ਉਹ ਅਸੀਂ ਵਿਰੋਧ ਡਟ ਕੇ ਕਰਾਂਗੇ।
28 ਤਰੀਕ ਨੂੰ ਤਾਂ ਮੀਟਿੰਗ ਹੋਣੀ ਹੈ, ਮੀਟਿੰਗ ਦਾ ਕਾਹਦਾ ਵਿਰੋਧ? ਮੀਟਿੰਗ ਤਾਂ ਉਹਨਾਂ ਨੇ ਦੋਵੇਂ ਸੀਐਮ ਬਣੇ ਨੇ, ਉਸ ਕਿਸ ਗੱਲ ਦਾ ਵਿਰੋਧ ਹੈ?
ਵਿਰੋਧ ਇਸ ਗੱਲ ਦਾ, ਸਾਡੇ ਕੋਲ ਪਾਣੀ ਹੈ ਨਹੀਂ, ਸਾਨੂੰ ਉਹ ਚਿੜਾਉਂਦੇ ਨੇ ਬਾਰ-ਬਾਰ।
ਪੰਜਾਬ ਨੂੰ ਚੜਾਉਂਦੇ ਨੇ। ਇਸ SYL ਨੇ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ। ਇਹ ਫੇਰ ਉਹ SYL ਦਾ ਰਾਗ ਅਲਾਪ ਰਹੇ ਨੇ। ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ।
ਰਾਜੇਵਾਲ ਸਾਹਿਬ, ਇਸ ਮੁੱਦੇ ਤੇ ਪਹਿਲਾਂ ਵੀ ਜਿਸ ਵਕਤ SKM ਦੇ ਨਾਲ ਮੀਟਿੰਗ ਹੋਈ ਤੇ ਉਸ ਦਿਨ ਮੁੱਖ ਮੰਤਰੀ ਨੇ ਆਸ਼ਵਾਸਨ ਦੇ ਦਿੱਤਾ, ਕਹਿੰਦੇ ਕਿ ਅਸੀਂ ਸਿੱਧੇ ਤੌਰ ਤੇ ਜਾ ਕੇ ਕਵਾਂਗੇ ਸਾਡੇ ਕੋਲ ਪਾਣੀ ਨਹੀਂ ਹੈ, ਸਾਡਾ ਸਟੈਂਡ ਇਹ ਰਹੇਗਾ, ਫਿਰ ਕਾਹਦਾ ਵਿਰੋਧ ਹੋਣਾ?
ਮੈਨੂੰ ਇੱਕ ਦੱਸਿਓ, ਜਿਹੜਾ ਮੁੱਖ ਮੰਤਰੀ ਗੰਗਾ ਨਗਰ 'ਚ ਜਾ ਕੇ ਕਹਿੰਦਾ ਹੈ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ, ਜਿਹੜਾ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ MP Sandeep ਪਾਠਕ ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦਿਆਂਗੇ, ਸਾਡੀ ਸਰਕਾਰ ਬਣਾ ਦਿਓ, ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ? ਇੱਕ ਗੱਲ ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ, ਡੈਮ ਸੇਫਟੀ ਐਕਟ ਦਾ ਵਿਰੋਧ ਕਰੋ, ਤੁਹਾਡੇ ਸਾਰੇ ਡੈਮਾਂ ਤੇ ਕਬਜ਼ਾ ਕਰ ਲਿਆ, ਉਹਨਾਂ ਨੇ ਕੱਖ ਨਹੀਂ ਕੀਤਾ, ਉਸ ਪਾਸੇ ਪੂਣੀ ਨਹੀਂ ਕੱਤੀ। ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਤੇ YSL ਕਹਿ ਕੇ ਜੋ ਸੈਂਟਰ ਚਾਹੁੰਦਾ ਉਹ ਬੋਲੀ ਬੋਲਦਾ ਹੈ, ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ? ਰੌਲਾ ਵਿਸ਼ਵਾਸ ਦਾ ਹੈ।
ਦੇਖੋ ਜੀ, ਇਹ
ਜਿਹੜਾ 18 ਦਾ ਪ੍ਰੋਗਰਾਮ ਹੈਗਾ, ਉਹਦਾ ਥੋੜਾ ਜਿਹਾ ਦੱਸੋ ਕਿ ਕਿਸ ਤਰੀਕੇ ਦਾ ਪ੍ਰੋਗਰਾਮ ਹੋਊਗਾ, ਪੱਕਾ morcha ਹੋਊਗਾ?
ਉਹ ਪੱਕਾ ਹੋਏਗਾ, ਪਰ 18 ਤਰੀਕ ਦਾ 6 ਤਰੀਕ ਨੂੰ ਅਸੀਂ ਦੱਸਾਂਗੇ ਜਗ੍ਹਾ ਸਭ ਕੁਝ।
ਰਾਜੇਵਾਲ ਸਾਹਿਬ, ਇੱਕ ਵਾਰ ਇਲੈਬੋਰੇਟ ਕਰ ਦਿਓ, ਮੰਗਾਂ ਕੀ ਕੁਝ ਹੈਗੀਆਂ ਨੇ ਤੁਹਾਡੀਆਂ, ਕਿਉਂ?
ਮੰਗਾਂ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ। ਅਸੀਂ ਨਾ ਹਰਿਆਣਾ ਦਾ ਵਿਰੋਧ ਕਰ ਰਹੇ ਹਾਂ, ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ, ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜਿਹਨੂੰ ਦੇਣਾ ਉਹ ਦੇ ਦਿੱਤਾ ਜਾਏ। ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ, ਸਾਡੇ ਇੰਟਰਸਟੇਟ ਰਿਵਰਸ ਨਹੀਂ, ਨਾ ਕੋਈ ਸਟੇਟ ਹੋਰ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ। ਇਹਦਾ ਮਤਲਬ ਇਹ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ। ਅੱਜ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ, ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ, ਇੰਨੀ ਗੰਭੀਰ ਹੋ ਗਈ। ਉਹਨੇ ਕਿਹਾ ਵੀ ਹੁਣ ਜਦੋਂ ਅਗਲੀ 200 ਮੀਟਰ ਤੇ ਜਾ ਕੇ ਜਦੋਂ ਬੋਰ ਕਰੋਗੇ, ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ। ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ, ਜਿਹੜਾ ਹੁਣ ਤੱਕ ਅਨਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ, ਨੰਬਰ 1। ਨੰਬਰ 2, ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ 25 ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ, ਤਾਂ ਸਾਡੇ ਤਾਂ 50-50, 70-70 ਸਾਲ ਦੇ ਸਮਝੌਤੇ ਹੋਏ ਆ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ। ਸਾਡੇ ਕੋਈ ਠੇਕਾ ਲਿਆ ਵੀ ਉਹੀ ਸਮਝੌਤੇ ਦੋ ਸਦੀਆਂ ਲਾਗੂ ਰਹਿਣਗੇ? ਪੰਜਾਬ ਦੇ ਪਾਣੀਆਂ ਦੇ ਸਮਝੌਤਿਆਂ ਤੇ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ, ਸਮਾਂ ਆ ਗਿਆ।
ਜਦੋਂ ਸਾਡੇ ਕੋਲ ਪਾਣੀ ਸੀ, ਅਸੀਂ ਏਡੇ ਕਮਲੇ ਦੇਖੇ ਕਿ ਅਸੀਂ ਆਪਣਾ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ, ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ। ਉਹ ਕਿਸੇ ਨੇ ਐਜ਼ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸੇ ਕਦੇ ਅਕਾਊਂਟ ਫੋਰ ਕੀਤੀ। ਪੰਜਾਬ ਦਾ ਐਡਾ ਵਡਮੁੱਲਾ ਪਾਣੀ, ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਅਕਾਊਂਟ ਫੋਰ ਨਹੀਂ ਕੀਤਾ ਜਿਨਸਾਂ ਦੇ ਭਾਅ ਮਿਥਣ ਵੇਲੇ। ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ, ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ।
ਰਾਜੇਵਾਲ ਸਾਹਿਬ, ਇੱਕ ਬੜੀ ਅਹਿਮ ਚੀਜ਼ ਦਾ ਕਿ ਵੱਡੀ ਗੱਲ ਕਹੀ ਜਾ ਰਹੀ ਸੀ ਕਿ ਝੋਨੇ ਦਾ ਬਦਲ ਲੱਭਿਆ ਜਾਵੇ ਜਾਂ ਝੋਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਹਟਾਉਣ ਦੀ, ਕਿਉਂਕਿ ਹੁਣ ਉਹਨਾਂ ਨੇ ਨਵੀਂ ਚੀਜ਼ ਕਰਤੀ ਹੈ ਸ਼ੁਰੂ, ਝੋਨੇ ਤੋਂ ਇਥੇਨੋਲ ਬਣਾਉਣਾ ਸ਼ੁਰੂ ਕਰਤਾ ਤੇ ਉਸੇ ਤਰੀਕੇ ਨਾਲ ਹੁਣ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ।
ਇੱਕ ਗਰਾਊਂਡ ਰਿਐਲਿਟੀ ਸਮਝਣ ਦੀ ਕੋਸ਼ਿਸ਼ ਕਰੋ। ਸੈਂਟਰਲ ਪੂਲ ਵਿੱਚ 214 ਲੱਖ ਟਨ ਅਨਾਜ ਪਿਛਲੇ ਸਾਲ ਪ੍ਰੋਕਿਉਰ ਹੋਇਆ। ਕਣਕ ਚਾਹੀਦੀ ਸੀ 315 ਲੱਖ ਟਨ, ਉਹਨਾਂ ਦਾ ਟਾਰਗੇਟ ਇਹਦਾ ਸੀ। ਕਣਕ ਘੱਟ ਹੋਈ, 101 ਲੱਖ ਟਨ ਘੱਟ ਕਣਕ ਹੋਈ। ਹੁਣ ਉਹ ਇੰਪੋਰਟ ਕਰ ਰਹੇ ਨੇ। ਜੇ ਝੋਨੇ ਨੂੰ ਬੰਦ ਕਰ ਦਿਓ ਤਾਂ ਸੈਂਟਰਲ ਫੂਡ ਕਿੱਟ ਹੀ ਹਿੱਲ ਜਾਂਦੀ ਹੈ, ਦੇਸ਼ ਭੁੱਖਾ ਮਰੇਗਾ। ਸੈਂਟਰ 'ਚ ਜਿਹਦੀ ਮਰਜ਼ੀ ਸਰਕਾਰ ਹੋਵੇ, ਉਹ ਰੌਲਾ ਜਿੰਨਾ ਮਰਜ਼ੀ ਪਾਵੇ, ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਝੋਨਾ ਬੰਦ ਹੋ ਜਾਏ। ਪੰਜਾਬ ਸਭ ਤੋਂ ਵੱਧ ਕੰਟਰੀਬਿਊਟ ਕਰਦਾ ਹੈ, ਰਾਈਸ ਈਟਿੰਗ ਸਟੇਟ ਨਹੀਂ, ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਹੈ।
ਰਾਜੇਵਾਲ ਸਾਹਿਬ, ਤੁਸੀਂ ਕਿਹਾ ਬਾਰ-ਬਾਰ ਉਹ ਚੜਾ ਰਹੇ ਨੇ ਮੀਟਿੰਗ ਜਿਹੜੀ ਆ ਆਪਾਂ ਪਾਣੀ ਨੂੰ ਲੈ ਕੇ, ਲੇਕਿਨ ਜੇ ਉਹ ਆਪਣਾ ਪੱਖ ਵੀ ਸਰਕਾਰ ਰੱਖੇਗੀ ਫਿਰ ਕਿਵੇਂ ਹੱਲ ਹੋਏਗਾ? ਉਹਨਾਂ ਮੀਟਿੰਗ ਰੱਖਤੀ, ਨਾ ਜਾਣਗੇ, ਪੱਖ ਨਹੀਂ ਰੱਖਣਗੇ, ਫਿਰ ਉਹ ਫਿਰ ਬਾਰ-ਬਾਰ ਕਹਿਣਗੇ ਕਿ ਪੰਜਾਬ ਨੇ ਪੱਖ ਨਹੀਂ ਰੱਖਿਆ।
ਸਾਡੀ ਇੱਕ ਸਮੱਸਿਆ ਇਹ ਰਹੀ ਹੈ ਹੁਣ ਤੱਕ, ਜਿੰਨੇ ਸਮਝੌਤੇ ਹੋਏ ਹੈ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ, ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ, ਉਹਨੇ ਪੈਰ ਅੜਾ ਕੇ ਇਹ ਨਹੀਂ ਕਿਹਾ। ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਕੋਈ ਕਰ ਨਹੀਂ ਸਕਦੇ। ਜੇ ਪਾਣੀ ਸਟੇਟ ਸਬਜੈਕਟ ਹੈ, ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ਅੜਾਏ? ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਚੁੱਪ ਨੇ, ਕੋਈ ਬੋਲਣ ਨੂੰ ਤਿਆਰ ਨਹੀਂ। ਜਿਹੜੇ ਇਸ਼ੂਜ਼ ਨੇ ਲੋਕਾਂ ਦੇ, ਉਹਦੇ ਤੇ ਕੋਈ ਪੋਲੀਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ। ਕੁਰਸੀ ਵਾਸਤੇ ਲੜਦੇ ਨੇ, ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ, ਫਲਾਣਾ ਮਾੜਾ, ਇਹ ਤਾਂ ਕਹੀ ਜਾਂਦੇ ਨੇ। ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ। ਪਾਣੀ ਤੇ ਬਿਨਾਂ ਪੰਜਾਬ ਨਹੀਂ, ਪੰਜ ਆਬ ਨਹੀਂ। ਪਾਣੀ ਤੇ ਬਿਨਾਂ ਪੰਜਾਬ ਦੀ ਖੇਤੀ ਨਹੀਂ ਬਚਣੀ, ਪਾਣੀ ਤੇ ਬਿਨਾਂ ਪੰਜਾਬ ਦੇ ਮਨੁੱਖ ਨੇ ਨਹੀਂ ਬਚਣਾ। ਜੇ ਪਾਣੀ ਨਾ ਰਿਹਾ ਤਾਂ ਇੱਥੋਂ ਮਾਈਗ੍ਰੇਸ਼ਨ ਹੋਏਗੀ, ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸੱਭਿਅਤਾ ਹੀ ਖਤਮ ਹੋ ਜਾਏਗੀ।
ਰਾਜੇਵਾਲ ਸਾਹਿਬ, ਵੈਸੇ ਤੁਹਾਨੂੰ ਲੱਗਾ ਕਿ 2 ਸਾਲ ਹੋ ਗਏ ਹੁਣ ਸਰਕਾਰ ਬਣੀ ਨੂੰ, ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ, ਇਹ 2 ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਦੇ ਮਸਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਵੱਲ ਕੋਈ ਕਦਮ ਵੀ ਚੁੱਕਿਆ ਹੋਵੇ?
ਇੱਕ ਪ੍ਰੈਕਟੀਕਲ ਮਿਸਾਲ ਦਿੰਦਾ ਤੁਹਾਨੂੰ ਜਿਹੜੀ ਹੋਈ ਹੈ ਬੀਤੇ ਵਿੱਚ। ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ 'ਚ ਗੰਗਾ ਨਗਰ ਵਾਲੀ ਸੜਕ 45 ਦਿਨ ਬੰਦ ਰੱਖੀ ਪਾਣੀਆਂ ਵਾਸਤੇ, ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ, ਤੁਹਾਨੂੰ ਯਾਦ ਹੋਊ।
ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟ੍ਰੈਡੀਸ਼ਨਸ ਨੇ, ਉਹਦੀ ਵੀ ਉਲੰਘਣਾ ਕੀਤੀ। State to state, government to government level ਦਾ ਮੀਟਿੰਗਾਂ ਹੁੰਦੀਆਂ ਨੇ, ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ, ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ, ਉਹਨਾਂ ਨਾਲ ਬਠਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ। ਸਾਰੇ ਪੰਜਾਬ ਦੇ ਅਫਸਰ, ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ, ਬੀਬੀਐਮਬੀ ਦੇ ਅਫਸਰ ਲਿਜਾ ਕੇ ਉਹਨਾਂ ਨੂੰ ਚੋਰੀ ਚੋਰੀ ਛਿਪੇ ਕਹਿ ਦਿੱਤਾ ਵੀ ਤੁਹਾਨੂੰ ਪਾਣੀ ਦੇ ਦੂੰ, ਤੁਸੀਂ ਰੌਲਾ ਨਾ ਪਾਇਓ। ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ, ਰੌਲਾ ਪੈ ਗਿਆ ਤੇ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ? ਉਹ ਪਾਲਿਸੀ ਬਣਾਏਗਾ?
ਪਰ ਰਾਜੇਵਾਲ ਸਾਹਿਬ, ਇਸ ਦੇ ਉੱਤੇ ਇਹ ਵੀ ਕਿਹਾ ਜਾਂਦਾ ਕਿ ਸੁਪਰੀਮ ਕੋਰਟ ਦੀ ਪੂਰੀ ਦਖਲਅੰਦਾਜ਼ੀ ਇਸ ਦੇ ਵਿੱਚ ਹੈਗੀ।
ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ 3 ਜਨਵਰੀ 2023 ਨੂੰ ਇੱਕ ਚਿੱਠੀ ਲਿਖੀ ਸੀ। ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ, ਉਹ ਬੜੀ ਅਹਿਮੀਅਤ ਰੱਖਦੀ ਹੈ। ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਿਸ ਦੀ ਈਗੋ ਨਹੀਂ ਹੁੰਦੀ। ਜੱਜਿਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ। ਜੇ ਜੱਜਿਸ ਹੀ ਐਸਵਾਈਐਲ ਐਸਵਾਈਐਲ ਕਹਿਣ ਲੱਗ ਜਾਣ ਵੀ ਸਾਡੇ ਮੂੰਹ ਚੋਂ ਨਿਕਲ ਗਿਆ, ਇਲਾਹੀ ਹੁਕਮ ਹੈ, ਇਹ ਤਾਂ ਈਗੋ ਪ੍ਰੋਬਲਮ ਹੋ ਗਈ। ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ, ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ, ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫॉर ਵਾਟ? ਸਵਾਲ ਮੇਰਾ ਇਹ ਹੈ, ਐਸਵਾਈਐਲ ਫॉर ਵਾਟ? ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ, ਐਸਵਾਈਐਲ ਤੇ ਕਿਉਂ ਖਰਚ ਕਰਵਾਇਆ ਜਾ ਰਿਹਾ? ਇਹਦਾ ਮਤਲਬ ਇੱਕ ਸਾਜ਼ਿਸ਼ ਬੁਣੀ ਹੋਈ ਹੈ, ਜਿਹਨੇ ਪੰਜਾਬ ਨੂੰ ਅੱਗੇ 20 ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ। ਉਸੇ ਐਸਵਾਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ, ਆਪਰੇਸ਼ਨ ਬਲੈਕ ਥੰਡਰ ਹੋ ਗਿਆ। ਉਸੇ ਐਸਵਾਈਐਲ ਨੂੰ ਲੈ ਕੇ ਪੰਜਾਬ ਦੇ ਹਾਲਾਤ ਵਿਗੜੇ ਰਹੇ। ਹੁਣ ਨਾਰਮਲ ਹੋਣ ਲੱਗਿਆ। ਹੁਣ ਉਸੇ ਐਸਵਾਈਐਲ ਨੂੰ ਲੈ ਕੇ ਉਹ ਫਿਰ ਸਾਨੂੰ ਛੇੜਨ ਲੱਗੇ ਨੇ।